ਇਹ ਜਿਹੜਾ ਜੀ ਕੱਲ੍ਹ ਛੱਬੀ ਛੇ ਚੌਵੀ ਨੂੰ ਸਾਡੇ ਜਿਹੜੇ ਏਐਸਆਈ ਮੰਨਾ ਸਿੰਘ ਨੇ, ਜਿਹੜੇ ਚੌਂਕੀ ਇੰਚਾਰਜ ਸਮੁੰਦੜਾ, ਇਹ ਨਾਕਾਬੰਦੀ ਦੇ ਦੌਰਾਨ ਇਹਨਾਂ ਨੇ ਦੋ ਸ਼ੱਕੀ ਜਿਹੜੇ, ਇੱਕ ਜਿਹੜਾ ਮੋਟਰਸਾਈਕਲ ਯਾਮਾ ਮਾਰਕਾ ਸੀਗਾ ਜੀ ਆਰ ਪੰਦਰਾਂ, ਉਹਨੂੰ ਸ਼ੱਕ ਦੀ ਬਣਾ ਤੇ ਇਹਨਾਂ ਨੇ ਅਮ, ਦੋ ਨੌਜਵਾਨ ਸੀਗੇ ਜਿਹਨੂੰ ਮੋਟਰਸਾਈਕਲ ਨੂੰ ਮਨੀਸ਼ ਕੁਮਾਰ ਚ- ਚਲਾ ਰਿਹਾ ਸੀ ਤੇ ਉਹਦੇ ਪਿੱਛੇ ਜਿਹੜਾ ਸ਼ੁਭਮ ਮਿਸ਼ਰਾ ਜਿਹੜਾ ਬੈਠਾ ਸੀਗਾ ਜੀ, ਉਹ ਇਹਨਾਂ ਨੇ ਉਹਨੂੰ ਰੋਕ ਕੇ ਤੇ ਜਦੋਂ ਚੈੱਕ ਕੀਤਾ ਤੇ ਜਿਹੜਾ ਸ਼ੁਭਮ ਮਿਸ਼ਰਾ ਜੀ ਦੀ ਡੱਬ ਦੇ ਵਿੱਚੋਂ ਜਿਹੜਾ ਪਿਸਟਲ ਹੈ ਜਿਹੜਾ ਇਹ ਬਿਲਕੁਲ ਨਿਊ ਕੰਡੀਸ਼ਨ 'ਚ ਹੈਗਾ ਜੀ, ਜਿਹੜਾ ਇੰਡੀਅਨ ਹੈਗਾ ਜੋ ਲੱਗਦਾ ਵੇਖਣ ਤੋਂ, ਤੇ ਵਿਦ ਮੈਗਜ਼ੀਨ ਹੈ ਜੀ। ਇਹ ਜਿਹੜਾ ਇਹਨਾਂ ਨੇ ਫਿਰ ਮੁਕੱਦਮਾ ਨੰਬਰ ਇੱਕ ਸੌ ਸੱਤ ਬਟਾ ਜਿਹੜਾ ਹੈਗਾ ਜੀ ਚੌਵੀ, ਪੱਚੀ ਚੁਰੰਜਾ ਉਣਾਹਠ ਆਰਮ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਜੋ ਕਿ ਤਿੰਨ ਦਿਨ ਦਾ ਸਾਨੂੰ ਮਿਲਿਆ। ਤੇ ਇਹਦੇ ਵਿੱਚ ਬਾਕੀ ਜਿਹੜੀ ਹੁਣ ਬਰੀਕੀ ਨਾਲ ਜਿਹੜੀ ਵੀ ਇਹ ਨੇ ਕਿੱਥੋਂ ਪਰਚੇਜ਼ ਕੀਤਾ ਜਾਂ ਹੋਰ ਅੱਗੇ ਕਿੱਥੇ ਵਰਤਣਾ ਸੀ, ਇਹ ਜਿਹੜੀ ਹੈ ਹੁਣ ਅਜੇ ਅਸੀਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਹੈ ਕਰ ਰਹੇ ਹਾਂ। ਜੋ ਜੋ ਵੀ ਬਾਕੀ ਇਹਦੇ ਵਿੱਚ ਖੁਲਾਸਾ ਹੋਏਗਾ, ਉਹ ਤੁਹਾਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਕੋਈ ਪਹਿਲੇ ਦਾ।